ਸੂਬੇ ਭਰ ਵਿੱਚ ਹੋ ਰਹੀ ਬੇਮੌਸਮੀ ਬਰਸਾਤ ਦੇ ਕਾਰਨ ਪੂਰੇ ਪੰਜਾਬ ਦੇ ਕਿਸਾਨਾਂ ਦੀਆਂ ਫਸਲਾਂ ਤਹਿਸ-ਨਹਿਸ ਹੋ ਚੁੱਕੀਆਂ ਨੇ। ਜ਼ਿਕਰਯੋਗ ਹੈ ਕਿ ਪਹਿਲੀਆਂ ਦੋ ਬਾਰਿਸ਼ਾਂ ਤੋਂ ਬਾਅਦ ਕਿਸਾਨਾਂ ਨੂੰ ਉਮੀਦ ਸੀ ਕਿ ਕਿਸੇ ਹੱਦ ਤੱਕ ਉਹਨਾਂ ਦੀ ਫਸਲ ਬਚ ਜਾਵੇਗੀ, ਪਰ ਤੀਜੀ ਬਰਸਾਤ ਨੇ ਉਹਨਾਂ ਦੀਆਂ ਫਸਲਾਂ ਨੂੰ ਬਿਲਕੁਲ ਹੀ ਤਹਿਸ-ਨਹਿਸ ਕਰ ਦਿੱਤਾ ਹੈ। ਜਿਸ ਤੋਂ ਬਾਅਦ ਕਿਸਾਨਾਂ ਦੀ ਮੰਗ ਹੈ ਕਿ ਸਰਕਾਰ ਵੱਲੋਂ ਦਿੱਤੇ ਜਾ ਰਹੇ ਮੁਆਵਜ਼ੇ ਨੂੰ ਹੋਰ ਵਧਾਇਆ ਜਾਵੇ, ਕਿਉਂਕਿ ਉਹਨਾਂ ਦੀਆਂ ਫਸਲਾਂ ਬੁਰੀ ਤਰ੍ਹਾਂ ਬਰਬਾਦ ਹੋ ਚੁੱਕੀਆਂ ਨੇ ਅਤੇ ਜੇਕਰ ਸਰਕਾਰਾਂ ਦੇ ਵੱਲੋਂ ਉਹਨਾਂ ਦੀ ਬਾਂਹ ਨਾ ਫੜੀ ਗਈ ਤਾਂ ਕਿਸਾਨ ਬੇਹੱਦ ਆਰਥਿਕ ਮੰਦੀ ਦੇ ਦੌਰ ਦੇ ਵਿੱਚ ਆ ਜਾਣਗੇ।
ਸਾਰੀ ਹੈ ਜੀ ਇਹ। ਇਹ ਤਾਂ ਹੁਣ ਰੱਬ ਦਾ ਜਿਹੜੀ ਮਾਰ ਮਾਰ ਮਾਰੇ ਰਿਹਾ। ਇਹ ਅਸੀਂ ਸ੍ਰੀ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ, ਆਪ ਆਪ ਪਹਿਲਾਂ ਇਹ ਗੱਲਾਂ ਕਹਿੰਦੇ ਤੇ ਵੀ ਖਿਲਵਾੜ ਕਰਦੇ ਹੋ ਜ਼ਿਮੀਂਦਾਰਾਂ ਨਾਲ, ਤੁਸੀਂ ਕਿਹੜਾ ਖਿਲਵਾੜ ਨਹੀਂ ਕਰ ਰਹੇ? ਪੰਦਰਾਂ ਹਜ਼ਾਰ ਰੁਪਈਆ ਫੁੱਲ ਕਹਿੰਦਾ ਵੀ ਜਿਹੜੀ ਪਝੱਤਰ ਤੋਂ ਸੌ ਮਰ ਗਈ ਪੰਦਰਾਂ ਹਜ਼ਾਰ ਰੁਪਈਆ ਦੇਵਾਂਗੇ। ਪੰਦਰਾਂ ਹਜ਼ਾਰ ਨੂੰ ਤਾਂ ਇਹ ਬੀਜੀ ਵੀ ਨਹੀਂ ਜਾਂਦੀ, ਖਰਚਾ ਵੀ ਨਹੀਂ ਪੂਰਾ ਹੁੰਦਾ। ਰੱਬ ਤਾਂ ਜਿਹੜਾ ਉਹੀ ਨਾ ਪਹਿਲਾਂ ਆਪਦੀਆਂ ਆਪਦੀਆਂ ਵੀਡੀਓ ਔਨ ਕਰਕੇ ਦੇਖੇ ਵੀ ਤੁਸੀਂ ਕੀ ਕਹਿ ਰਹੇ ਤੇ ਅੱਜ ਆਪ ਸਰਕਾਰ ਚੋਂ ਆਪ ਹੁਣ ਖਿਲਵਾੜ ਨਹੀਂ ਕਰ ਰਹੇ, ਪਿਓਰ ਖਿਲਵਾੜ ਕਰ ਰਹੇ ਨੇ ਕਿਸਾਨਾਂ ਨਾਲ।
ਸੰਤੁਸ਼ਟ ਨਹੀਂ ਹੈਗੇ ਤੁਸੀਂ ਉਹਨਾਂ
ਬਿਲਕੁਲ ਸੰਤੁਸ਼ਟ ਨਹੀਂ ਹੈਗੇ।
ਹੂੰ।
ਸੰਤੁਸ਼ਟ ਵਾਲਾ ਦੱਸੋ ਅਸੀਂ ਕੀ ਉਹ ਦੇ ਦਿਓ ਜੀ। ਕਹਿੰਦਾ ਜਿਹੜੀ ਹੰਡਰਡ ਪਰਸੈਂਟ ਮਰ ਗਈ ਪਝੱਤਰ ਤੋਂ ਸੌ ਵਾਲੀ ਉਹਨੂੰ ਪੰਦਰਾਂ ਹਜ਼ਾਰ ਰੁਪਈਆ, ਜਿਹੜੇ ਤੇਤੀ ਤੋਂ ਪਝੱਤਰ ਆ ਉਹਨੂੰ ਸਤਾਹਠ ਸੌ ਰੁਪਈਆ। ਦੱਸੋ ਸਤਾਹਠ ਸੌ 'ਚ ਤਾਂ ਸਪਰੇਅ ਵੀ ਨਹੀਂ ਹੁੰਦੀ ਇੱਕ, ਜਿਹੜਾ ਬੀ ਪਾਇਆ ਰੇਹ ਪਾਇਆ ਹੋਰ ਉਹ ਕਿੱਥੋਂ ਆ?
ਹੁਣ ਕੀ
ਇਹ ਤੀਜੀ ਬਾਰਿਸ਼ ਆ, ਕੋਈ ਹੈਗੀ ਆਸ ਵੀ ਮਾੜੀ ਮੋਟੀ ਬਚੂ?
ਕੋਈ ਨਹੀਂ, ਕੋਈ ਆਸ ਨਹੀਂ ਹੈਗੀ। ਹੁਣ ਹੁਣ ਇਹਨਾਂ ਨੇ ਤਾਂ ਇਹਨਾਂ ਨੇ ਕਹਿੰਦਾ ਵੀ ਜੇ ਨਿਕਲਦੀ ਨਹੀਂ ਉਹਨੂੰ ਦੇਵਾਂਗੇ, ਜਿਹੜੀ ਡਿੱਗੀ ਉਹਨੂੰ ਤਾਂ ਦਿੰਦੇ ਨਹੀਂ। ਜਿਹੜੀ ਡਿੱਗੀ ਕਣਕ ਉਹਨੂੰ ਨਹੀਂ ਕੁਛ ਦਿੰਦੇ, ਹੋਰ ਕਾਹਦੀ ਗਰਦਾਵਰੀਆਂ ਕਰਾ ਰਹੇ ਹੋ? ਮੇਰਾ ਖਿਆਲ ਵੀ ਸਾਡੇ ਪਿੰਡ ਚੋਂ ਵੱਧ ਤੋਂ ਵੱਧ ਪੰਜ ਕਿੱਲਿਆਂ ਦੀ ਨਹੀਂ ਹੋਈ ਹੋਣੀ, ਵੱਧ ਤੋਂ ਵੱਧ ਪੰਜ ਕਿੱਲਿਆਂ ਦੀ ਹੋਣੀ। ਜਿਹੜਾ ਨੁਕਸਾਨ ਆ ਡਿੱਗੀ, ਹਜੇ ਕੀ ਗਾਹਾਂ ਕੀ ਪਤਾ ਵੀ ਕੀ ਆਊਗਾ, ਹਜੇ ਗਾਹਾਂ ਵੀ ਕੋਈ ਪਤਾ ਨਹੀਂ ਹੈਗਾ।
ਅੱਜ ਦਾ ਵੀ ਭਾਰੀ ਮੀਂਹ ਦੱਸਿਆ ਹੋਇਆ ਕੀ?
ਬਹੁਤ ਮੀਂਹ ਦੱਸਿਆ ਜੀ ਅੱਜ ਦਾ ਵੀ, ਅੱਜ ਤਾਂ ਜਮੀ ਆਹ ਤਾਂ ਜਿਹੜੇ ਆਹ ਤਾਂ ਨਸ਼ਟ ਹੋ ਜਾਣੀ ਆ, ਇਹਨੂੰ ਕਹਿਣਗੇ ਤਾਂ ਬੜਾਈ ਨਹੀਂ ਇਹਨਾਂ ਦੇ ਪੱਲੇ ਪੈਂਦੀ ਹੈਗੀ।
ਹੂੰ। ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਭਗਵੰਤ ਮਾਨ ਤੋਂ ਵੀ ਜਿਹੜੇ ਤੂੰ ਪਹਿਲਾਂ ਬੋਲ ਬੋਲਦਾ ਸੀ ਉਹਨਾਂ ਨੂੰ ਪੂਰ ਕਰ। ਉਹ ਤਾਂ ਅਕਾਲੀ ਕਾਂਗਰਸ ਵੀ ਕਰਦੇ ਤੇ ਇਹੀ ਕੁਛ, ਤਾਂ ਅਕਾਲੀ ਕਾਂਗਰਸ ਵੀ ਇਹੀ ਕੁਛ ਕਹਿੰਦੇ ਤੇ ਅਸੀਂ ਦਵਾਂਗੇ ਦਵਾਂਗੇ। ਹੁਣ ਤੈਨੇ ਕਿੰਨਾ ਕੁ ਦੇਤਾ? ਪੰਦਰਾਂ ਹਜ਼ਾਰ ਰੁਪਈਆ ਜਿਹੜਾ ਕਹਿੰਦਾ ਪਝੱਤਰ ਤੋਂ ਸੌ ਮਰਿਆ। ਫਿਰ ਜੋ ਉੱਥੇ ਪਟਵਾਰੀ ਕਰਨ ਕੋਦੇ ਮਗਰ ਐਪਲੀਕੇਸ਼ਨ ਲੈ ਕੇ ਮੌਕਾ ਦੇਖ ਕੇ ਮੌਕਾ ਦੇਖ ਕੇ ਆਉਣਾ ਕਦੋਂ? ਕਹਿੰਦੇ ਦੋ ਹਫ਼ਤਿਆਂ 'ਚ ਦੇ ਦਾਂਗੇ। ਦੋ ਹਫ਼ਤੇ ਦੇਵੋਗੇ ਕੀ? ਇਹਦਾ ਵੀ ਪੰਦਰਾਂ ਹਜ਼ਾਰ ਭਗਵੰਤ ਮਾਨ ਜੀ ਨੂੰ ਕਹੋ ਵੀ ਆਪਦੇ ਵੀ ਖੇਤ ਨੇ, ਵੀ ਪੰਦਰਾਂ ਹਜ਼ਾਰ 'ਚ ਖਰਚਾ ਹੁੰਦਾ ਕਿੱਲੇ ਦਾ, ਪਲਦੀ ਹੈ ਕਣਕ। ਬਸ ਅਸੀਂ ਬੇਨਤੀ ਕਰਦੇ ਹਾਂ, ਅਸੀਂ ਸਾਡੇ ਨਾਲ ਪਹਿਲਾਂ ਕਾਂਗਰਸ ਅਕਾਲੀ ਵਾਲਾ ਖਿਲਵਾੜ ਨਾ ਕਰੋ ਤੁਸੀਂ। ਜੇ ਸਰਕਾਰ ਬਣਾਈ ਆ ਤਾਂ ਕਿਸਾਨਾਂ ਦੀ ਗੱਲ ਸੁਣੋ।
ਹੁਣ ਠੇਕਾ ਠੇਕੇ ਵਾਲੇ ਨੂੰ ਤਾਂ ਠੇਕਾ ਤੋਂ ਤਾਂ ਲਈ ਬੈਠੇ ਨੇ ਜੀ, ਉਹ ਤਾਂ ਦੇਤਾ ਜਿਹੜੇ ਹੈਗੇ ਨੇ। ਅਜੇ ਮੂਹਰਲਾ ਖਰਚਾ ਹੋਇਆ ਹੋਇਆ ਤੀ, ਕੁਛ ਹੋਰ ਆਪਣੇ ਘਰ ਦੀਆਂ ਕਬੀਲਦਾਰੀਆਂ ਹੁੰਦੀਆਂ ਨੇ, ਉਹ ਤਾਂ ਹੁਣ ਸਾਰਾ ਕੁਛ ਪੱਲੇ ਪੈਣਾ ਜੀ ਸਾਰਾ ਕੁਛ।
ਇਹ ਸਰਕਾਰ ਵੱਲੋਂ ਵੀ ਕਿਹਾ ਗਰਦਾਵਰੀ ਕਰਨ ਦੇ ਹੁਕਮ ਦਿੱਤੇ ਨੇ, ਫਿਰ ਹੁਣ ਤਾਂ ਤੁਹਾਡਾ ਤਾਂ ਕਾਫੀ ਨੁਕਸਾਨ ਹੋ ਗਿਆ ਜਿਹੜਾ ਅਜੇ ਬਾਰਿਸ਼ ਤਾਂ ਹਟੇ ਨਹੀਂ, ਬਾਰਿਸ਼ ਹੁਣ ਵੀ ਪੈ ਰਹੀ ਹੈ ਜੀ।
ਸਰਕਾਰ ਵੱਲੋਂ ਕੀ ਆ ਜੀ, ਕੀ ਦੇਣਗੇ? ਪੰਜ ਸੱਤ ਹਜ਼ਾਰ ਰੁਪਈਆ ਦੇਣਗੇ ਜੀ। ਹੁਣ ਇਹਦੇ ਨਾਲ ਇੰਨੇ ਖਰਚੇ ਨਾਲ ਤਾਂ ਕੁਛ ਨਹੀਂ ਬਣਨ ਲੱਗਿਆ।
ਹੂੰ।
ਉਹਦੇ 'ਚ ਪੰਜ ਸੱਤ ਹਜ਼ਾਰ ਰੁਪਈਆ ਕਹਿ ਰਹੇ ਨੇ ਵੀ ਦੇਵਾਂਗੇ ਅਸੀਂ ਕਿੱਲੇ ਕੂਲੇ ਦਾ, ਜਿਵੇਂ ਉਹਨਾਂ ਦਾ ਬਣਦਾ। ਇਹ ਤਾਂ ਹੁਣ ਟੋਟਲੀ ਸੁੱਕ ਚੁੱਕੀ ਨਾ ਜੀ। ਇਹ 'ਚੋਂ ਤਾਂ ਤੂੜੀ ਵੀ ਨਹੀਂ ਪੱਲੇ ਪੈਣੀ, ਨਹੀਂ ਤਾਂ ਚੱਲ ਤੂੜੀ ਵੀ ਪੱਲੇ ਪੈ ਜਾਂਦੀ। ਜਦੋਂ ਲਾਣੇ ਸੁੱਕ ਗਏ ਜੀ, ਨਾ ਤੂੜੀ ਹੋਣੀ ਆ, ਦਾਣੇ ਤਾਂ ਨਿਕਲਣੇ ਕਿੱਥੋਂ ਨੇ।
ਇਹ ਕਿੰਨੀ ਜ਼ਮੀਨ ਆ ਤੁਹਾਡੀ ਜਿਹੜੀ ਖਰਾਬ ਹੋ ਗਈ ਫਸਲ?
ਇਹ ਉਰੇ ਨੌ ਕਿੱਲੇ ਨੇ ਜੀ।
ਸਾਰੀ ਖਰਾਬ ਹੋ ਗਈ।
ਹਾਂ, ਡਿੱਗੀ ਪਈ ਆ ਜੀ ਸਾਰੇ, ਆ ਸੁੱਕ ਰਿਹਾ ਜੀ ਖੇਤ, ਇਹ ਤਾਂ ਸੁੱਕੇ ਰਿਹਾ ਜਮੀ।
ਹੂੰ।
ਦੋ ਕਿੱਲੇ ਤਾਂ ਸੁੱਕੇ ਗਏ।
ਦੋ ਕਿੱਲੇ ਸੌ
ਇਹ ਹੁਣ ਇਹ ਦਾਣਾ ਜਿਹੜਾ ਹੈ ਨਹੀਂ ਵਰਤਣ ਯੋਗ।
ਨਹੀਂ ਜੀ, ਦਾਣੇ ਤਾਂ ਜਮੀ ਸੁੱਕ ਗਿਆ ਜੀ, ਇਹ ਤਾਂ ਖਤਮ ਆ ਜੀ, ਲਾਣੇ ਖਤਮ ਹੈ ਤਾਂ।
ਹੂੰ।
ਹਾਂ, ਬਾਕੀ ਫਸਲਾਂ ਹਰੀਆਂ ਪਈਆਂ ਨੇ, ਇਹ ਤਾਂ ਦੇਖੋ ਤੁਸੀਂ ਸਾਰੀ ਸੁੱਕ ਰਹੀ ਆ,
ਜਿਹੜੀ ਜੜ ਸੁੱਕ ਗਈ ਮਤਲਬ।
ਪਾਣੀ ਦੇ ਨਾਲ।
ਜੜ ਸੁੱਕ ਗਈ, ਥੱਲੇ ਪਾਣੀ ਪੈਂਦਾ, ਉੱਤੋਂ ਫੇਰ ਬਰਸਾਤ ਹੋ ਰਹੀ ਹੈ ਜੀ, ਅੱਜ ਫੇਰ ਹੋ ਰਹੀ ਆ, ਰਾਤ ਹੋਈ ਆ।
ਹੂੰ ਹੂੰ।
ਜਿਹੜੀ ਦਾਣੇ ਦੀ ਕੁਆਲਿਟੀ ਉਹ ਫਿਰ ਕੀ ਮਾਜੂ ਦਾਣਾ ਹੋਵੇ?
ਉਹ ਤਾਂ ਜਮੀ ਬਰੀਕ ਪੈ ਗਿਆ ਜੀ ਇਹਦੇ ਵਿੱਚ ਤਾਂ। ਹੂੰ, ਉਹਦੇ ਵਿੱਚ ਤਾਂ ਜਮੀ ਬਰੀਕ ਪੈ ਗਿਆ। ਉਹਦਾ ਜਿਹੜਾ ਆੜਤੀਆਂ ਦਾ ਝਾਰਨਾ ਜਾਂ ਉਹਦਾ ਥੱਲੇ ਹੀ ਕੱਢ ਦੇਣਾ, ਤਾਂ ਤਾਂ ਆਉਣੀ ਨਹੀਂ ਹੈਗਾ ਜੀ ਉਹ।
ਦੇਖੋ ਜੀ, ਝਾੜ ਤਾਂ ਹੁਣ ਤੀਜੀ ਬਾਰਿਸ਼ ਨਾਲ ਖਤਮ ਹੋ ਗਿਆ। ਜਿੱਥੇ ਪਾਣੀ ਕਣਕਾਂ 'ਚ ਖੜ ਗਿਆ ਉਹ ਤਾਂ ਖਤਮ ਹੈ ਨੇ ਜੀ। ਬਾਕੀ ਇਹ ਸੱਤਰ ਹਜ਼ਾਰ ਨੂੰ ਠੇਕੇ ਤੇ ਲੈ ਕੇ ਕਿਸਾਨ ਨੂੰ ਸਰਕਾਰ ਦੇ ਰਹੀ ਆ ਬਾਰਾਂ ਤੇਰਾਂ ਚੌਦਾਂ ਹਜ਼ਾਰ, ਕੀ ਬਣੂਗਾ? ਉਹ ਜਿਹੜੇ ਠੇਕੇ ਵਾਲੇ ਨੇ ਉਹਨਾਂ ਨੂੰ ਤਾਂ ਕੁਛ ਵਧਾਉਣ, ਸਾਡੇ ਤਾਂ ਤੂੜੀ ਵੀ ਨਹੀਂ ਪੱਲੇ ਪੈਂਦੀ। ਆਹ ਤੀਜੀ ਬਾਰਿਸ਼ ਫੇਰ ਹੋ ਰਹੀ ਹੈ, ਮੇਰਾ ਤਾਂ ਖਿਆਲ ਹੈ ਵਢਾਈ ਵੀ ਨਹੀਂ ਹੋਣੀ। ਆ ਜਿੱਥੇ ਦੋ ਚਾਰ ਫੁੱਟ ਡੂੰਘੇ ਖੇਤ ਨੇ ਕਹਿੰਦਾ ਉੱਥੇ ਤਾਂ ਮਸ਼ੀਨ ਮੁੜ ਕੇ ਵੜਨੀ ਨਹੀਂ, ਉਹਦੇ ਵਿੱਚੇ ਸੁੱਕੂਗੀ ਜੀ, ਨਾ ਉਹਦੀ ਤੂੜੀ ਨਾ ਉਹਦੀ ਕਣਕ, ਕਿਸਾਨ ਆਪੇ ਮਾਰਿਆ ਜਾਊ। ਇਹਦੇ ਹੁਣ ਅੱਜ ਤੋਂ ਇਹਨੇ ਵੀਹ ਦਿਨਾਂ ਨੂੰ ਤਾਂ ਦਸ ਦਿਨਾਂ ਨੂੰ ਵੱਢੇ ਜਾਣਾ, ਤੇ ਆਹ ਬਾਰਿਸ਼ ਕੱਢ ਕੇ ਹੋ ਗਈ ਵੀਹ ਦਿਨ ਤਾਂ ਇਹ 'ਚੋਂ ਪਾਣੀ ਨਹੀਂ ਸੁੱਕਦਾ। ਵੱਢਾਂਗੇ ਇਹਨੂੰ ਕਿੱਥੋਂ? ਇਹ ਤਾਂ ਲਿਜਾਂਦੇ ਦਾਣਾ ਵੀ ਨਹੀਂ ਲਿਜਾ ਸਕਦੇ ਇਹ 'ਚੋਂ ਤਾਂ ਅਸੀਂ। ਆਹ ਸਾਰਾ ਮਾਜੂ ਪੈ ਗਿਆ ਉਹ ਜਿਹੜਾ ਬਾਕੀ ਆ, ਹੁਣ ਇਹਨੇ ਝੜਨ ਤੇ ਸ਼ੁਰੂ ਹੈ ਜੀ। ਇਹ ਗਲ ਕੇ ਥੱਲੇ ਡਿੱਗਣਾ ਧਰਤੀ ਤੇ ਸਾਰਾ, ਇਹਨੇ ਸਾਰੇ ਨੇ ਹਰਾ ਹੋਣਾ ਬੱਲੀ 'ਚ, ਬੱਲੀ 'ਚ ਹਰਾ ਹੋਊ ਜੀ ਇਹ ਦਾਣਾ। ਬਾਰਿਸ਼ ਉੱਤੋਂ ਹਟ ਨਹੀਂ ਰਹੀ ਹੈ ਜੇ, ਬੱਦਲਬਾਈ ਰਹਿੰਦੀ ਹੈ, ਮੌਸਮ ਖਰਾਬ ਹੈ, ਪੂਰਾ ਚੱਲਦਾ ਰਹਿੰਦਾ। ਸਿਰੇ ਤੇ ਐਂਡ ਤੇ ਆ ਕੇ ਐਨ ਕਿਸਾਨਾਂ ਤੇ ਮਾਰ ਫੁੱਲ ਪਈ ਹੈ ਜੀ। ਹੁਣ ਜੇ ਗੌਰਮੈਂਟ ਹੈ ਦੇਖੋ ਸੋਚ ਕੇ ਕੁਛ ਨਾ ਕੁਛ ਤਾਂ ਕਿਸਾਨਾਂ ਨੂੰ ਕਰੇ। ਡਿੱਗ ਗਿਆ ਹੁਣ ਉਹ ਡਿੱਗ ਗਿਆ ਡਿੱਗ ਗਿਆ ਡਿੱਗ ਗਿਆ, ਉਹ ਵੀ ਤਾਂ ਘੱਟ ਹੈ ਪੰਜਾਹ ਪਰਸੈਂਟ ਤੇ ਹੁਣ ਪੱਚੀ ਤੀਹ ਪਰਸੈਂਟ ਪੱਲੇ ਕਿਸਾਨ ਦੇ ਪੈਂਦਾ ਵੀ ਉਹਨੂੰ ਕੁਛ ਮੁਆਵਜ਼ਾ ਤਾਂ ਦੇਵੇ, ਰੇਹ ਜੋਗਾ ਤੇਲ ਜੋਗਾ ਕੁਛ ਤਾਂ ਕਰੇ, ਨਾ ਤੂੜੀ ਨਾ ਕਣਕ ਵੀ ਕੁਛ ਤਾਂ ਦੇਵੇ। ਹੁਣ ਜਿਹੜੀਆਂ ਡਿੱਗੀਆਂ ਜੀ ਉਹ ਤਾਂ ਅਸੀਂ ਆਹ ਤਾਂ ਦੇਣਾ ਨਹੀਂ ਜੀ, ਵੀ ਦੇਣਾ ਕਿਉਂ ਨਹੀਂ ਜੀ, ਗਲ ਤਾਂ ਘੁੱਟਿਆ ਪਿਆ ਕਿਸਾਨਾਂ ਦਾ ਪਹਿਲੇ ਹੀ, ਵੀ ਕੁਛ ਨਾ ਕੁਛ ਤਾਂ ਜਾਓ ਡਿੱਗੀਆਂ ਵਾਲਿਆਂ ਨੂੰ ਵੀ, ਵੀ ਜਿਹਦੀ ਆ ਚਲੋ ਆਹ ਮਰ ਗਈ ਇਹਦਾ ਖਤਮ ਹੈ, ਇਹਦੇ ਤਾਂ ਬਣਦਾ ਹੀ ਬਣਦਾ ਫੁੱਲ ਵੀ ਦੇਵੇ ਅਗਲਾ। ਹੁਣ ਕਿਸਾਨ ਫਿਰ ਖੁਦਕਸ਼ੀ ਕਰੂਗੇ, ਹੋਰ ਤਾਂ ਪੱਲੇ ਸਾਡੇ ਕੋਲ ਕੁਛ ਰਹਿੰਦਾ ਨਹੀਂ ਹੁਣ ਇਹ ਗੱਲਾਂ ਤੋਂ ਬਗੈਰ। ਜਾਂ ਸਾਡੀ ਫਸਲ ਦੇ ਮਰਦੇ ਦੇਖੀ ਨਹੀਂ ਜਾਂਦੀ ਜਦ ਵਿੱਚ ਖੜ੍ਹਦੇ ਆ ਵੀ ਦੇਖੀਏ ਵੀ ਕਿਵੇਂ ਤੇ ਖਤਮ ਹੋ ਰਿਹਾ, ਹਰੀ ਹੋ ਰਹੀ ਹੈ ਬੱਲੀਆਂ 'ਚ। ਹੁਣ ਅੱਜ ਬਾਰਿਸ਼ ਹੋ ਗਈ ਆ, ਤੁਸੀਂ ਦੇਖਿਓ ਜੇ ਦੋ ਦਿਨ ਰਹਿ ਗਏ ਬੱਲੀਆਂ 'ਚ ਤੂਈਆਂ ਕੱਢੂਗੀ। ਇਹ ਪਹਿਲੇ ਇਹ ਤਾਂ ਕਾਲੀ ਹੋਈ ਪਈ ਹੈ।
ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।